ਸੋ ਵੀਰੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ, ਜਦੋਂ ਇਲੈਕਸ਼ਨ ਲੜਦੇ ਆ ਤੁਸੀਂ ਤਾਂ ਕਮਾਲ ਹੀ ਕਰ ਦਿੰਦੇ ਹੋ। ਇਸ ਵਾਰ ਵੀ ਤੁਸੀਂ ਕਰਤੀ ਕਮਾਲ, 1.75 ਲੱਖ ਤੇ ਮੀਤ ਨੂੰ ਜਿਤਾਇਆ ਸੰਗਰੂਰ ਤੋਂ, ਔਰ ਜਾ ਕੇ ਉਹ ਮੁੰਡਾ ਬੋਲ ਵੀ ਰਿਹਾ, ਬਹੁਤ ਵਧੀਆ ਬੋਲ ਰਿਹਾ ਪਾਰਲੀਮੈਂਟ 'ਚ। ਇਹੋ ਜਿਹੇ ਬੁਲਾਰੇ ਭੇਜੋ ਜਿਹੜੇ ਆਪਣੇ ਇੱਥੋਂ ਦਾ ਪਤਾ ਲੱਗੇ ਵੀ ਹਾਂ ਸੰਗਰੂਰ ਤੋਂ ਆਇਆ ਕੋਈ, ਤੇ ਬੋਲਣ ਵਾਲਾ ਹੀ ਹੋਊਗਾ ਕੋਈ ਸੰਗਰੂਰ ਤੋਂ। ਪਹਿਲਾਂ ਆਪਾਂ ਭੇਜੀ ਗਏ ਇਹਨਾਂ ਨੂੰ, ਉਹਨੇ ਬੋਲਿਆ ਬਾਲਿਆ ਹੈ ਨਹੀਂ ਕੱਖ, ਨਾ ਹੀ ਬੋਲਣਾ ਆਉਂਦਾ ਸੀ, ਹਿੰਦੀ ਨੂੰ ਪੈਂਦੇ ਆ, ਉਹ ਵੀ ਪੰਜਾਬੀ ਬੋਲ ਲਓ ਯਾਰ ਆਰਾਮ ਨਾਲ ਉੱਥੇ, ਹਨਾ। ਉਹ ਚੰਦੂਮਾਜਰਾ ਹਿੰਦੀ ਬੋਲਣ ਲੱਗ ਜਾਂਦਾ, ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ, ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਹਾ ਹੈ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ, ਹਨਾ। ਤਾਂ ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ ਇਹ ਕਿਆ ਹੋਤਾ ਹੈ? ਮੈਂ ਕਿਹਾ ਜੀ ਹੁਣ ਕੀ ਕਰੀਏ। हाँ मैडम जी, अब सांप लांघ गया है, ਲੀ ਕੂਟ ਰਹੇ हैं। ਉਹ ਮੈਂ ਕਹਿੰਦੀ ਇਹ ਕਿਆ ਹੋਤਾ ਹੈ? ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਉਹ ਮੈਨੂੰ ਪੁੱਛਿਆ ਕਰੇ ਵੀ ਇਹ ਕਿਆ ਹੋਤਾ ਹੈ, ਕੋਈ ਅਨਪਾਰਲੀਮੈਂਟਰੀ ਲਫ਼ਜ਼ तो नहीं है, है ना। ਮੈਡਮ ਜੀ ਜੋ ਸੁਖ ਛਾਜੂ ਕੇ ਚਵਾਰੇ ਬਲਖ ਨਾ ਬੁਖਾਰੇ, ਹੈ ਨਾ। ਮੈਂ ਕਿਹਾ ਤੂੰ ਮੁਹਾਵਰੇ ਜ਼ਰੂਰ ਬੋਲਣੇ ਆ ਹਿੰਦੀ 'ਚ, ਮੁਹਾਵਰੇ ਤਾਂ ਆਪਦੀ ਭਾਸ਼ਾ 'ਚ ਹੀ ਚੰਗੇ ਲੱਗਦੇ ਆ। ਨਾ ਜੀ ਨਾ ਨਾ ਮੈਡਮ, ਐਸਾ ਨਹੀਂ ਹੋਤਾ ਹੈ, हाँ, कुत्ती और चोर ਰਲ ਚੁੱਕੇ हैं और ये तो ਪੰਗਾ ਹੋ ਗਿਆ ਹੈ ਪੰਜਾਬ। ਉਹ ਕਹਿੰਦੀ ਕਿਆ ਹੋ ਗਿਆ ਮੈਨੂੰ ਬਤਾ ਦਿਓ, ਹੈ ਨਾ। ਉਹ ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਨਹੀਂ ਇਹ ਚੋਂ ਕੁਝ, ਕੋਈ ਗਾਲ ਗੂਲ ਤਾਂ ਨਹੀਂ ਕੱਢ ਗਿਆ, ਹੈ ਨਾ। ਤੇ ਮੈਂ ਕਹਿੰਦਾ ਸੀ, ਮੈਂ ਕਿਹਾ ਜੀ ਗਾਲ ਤਾਂ ਨਹੀਂ ਕੱਢੀ, ਪਰ ਉਹ ਸਮਝ ਮੈਨੂੰ ਵੀ ਨਹੀਂ ਆਈ, ਹਿੰਦੀ ਇਹਦੀ ਆਪਦੀ ਹੋਈ ਹੈ, ਠੀਕ ਹੈ ਨਾ। ਕਾਹਦੇ ਵਾਸਤੇ ਪੰਗੇ ਲਈ ਜਾਂਦੇ ਜੋ ਨਹੀਂ ਬੋਲਣੀ ਆਉਂਦੀ ਉੱਥੇ? ਪੰਜਾਬੀ 'ਚ ਬੋਲ ਲਓ, ਜਦੋਂ ਹੈਗਾ ਉੱਥੇ ਪ੍ਰੋਵੀਜ਼ਨ ਕਿ ਪੰਜਾਬੀ 'ਚ ਗੱਲ ਕਰਨੀ ਹੈ, ਬੋਲੋ ਪੰਜਾਬੀ 'ਚ। ਮੀਤ ਪੰਜਾਬੀ 'ਚ ਹੀ ਬੋਲਿਆ ਹੁਣ ਸਾਰੇ। ਉਹ ਹੁਣ ਰਾਜਾ ਵੜਿੰਗ ਚਲਿਆ ਗਿਆ, ਚੰਦੂਮਾਜਰੇ ਵਾਲੀ ਪਦਵੀ ਉਹਨੇ ਲੈ ਲਈ। ਉਹ ਵੀ ਹਿੰਦੀ ਤੈਨੂੰ ਨਹੀਂ ਆਉਂਦੀ, ਨਾ ਬੋਲ ਯਾਰ। ਉਹ ਹਿੰਦੀ 'ਚ ਪੈ ਨਿਕਲਦਾ, ਪਤਾ ਨਹੀਂ ਕੀ ਕਹਿੰਦਾ ਉਹ, ਹਨਾ। ਸੋ ਇਸ ਕਰਕੇ ਵੀਰੋ, ਇਹਨਾਂ ਨੂੰ ਪਤਾ ਹੀ ਨਹੀਂ ਆਪਦੀ ਭਾਸ਼ਾ ਦੀ ਵੈਲਿਊ ਦਾ। ਆਪਾਂ ਪੰਜਾਬੀ ਬੋਲੋ, ਪੰਜਾਬੀ ਬੋਲਣ 'ਚ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਵੀ? ਕੋਈ ਕਿਸੇ ਗੱਲੋਂ ਕਮੀ ਹੈ? ਕੋਈ ਭਾਸ਼ਾ 'ਚ ਕਮੀ ਹੈ? ਆਰਟੀਫਿਸ਼ੀਅਲ ਇੰਟੈਲੀਜੈਂਸ, ਉਹਦੇ ਵਿੱਚ ਹਜੇ ਪੰਜਾਬੀ ਨਹੀਂ ਐਡ ਕੀਤੀ, ਅਸੀਂ ਪੰਜਾਬੀ ਐਡ ਕਰਾ ਰਹੇ ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ। ਹੁਣ ਮਿਲ ਕੇ ਕੰਮ ਕਰਾਂਗੇ। ਮੇਰੇ ਕੋਲੇ ਪਾਤਰ ਸਾਹਿਬ ਆਏ ਸੀ, ਚਲੋ ਦੁਨੀਆ 'ਚ ਨਹੀਂ ਰਹੇ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਨੇ ਮੈਨੂੰ ਕਿਹਾ ਸੀਗਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਜੇ ਪੰਜਾਬੀ ਨਾ ਹੋਈ ਆਪਾਂ ਪਿੱਛੇ ਰਹਿ ਜਾਵਾਂਗੇ। ਤਾਂ ਅਸੀਂ ਸਾਰਾ ਐਫਰਟਸ ਕਰ ਰਹੇ ਹਾਂ, ਸਾਰੇ ਮਿਲ ਕੇ, ਵੱਡੇ ਵੱਡੇ ਜਿਹੜੇ ਸਾਹਿਤਕਾਰ ਨੇ, ਕਵੀ ਨੇ, ਉਹਨਾਂ ਨਾਲ ਮਿਲ ਕੇ ਤੇ ਪੰਜਾਬੀ ਯੂਨੀਵਰਸਿਟੀ ਨਾਲ ਮਿਲ ਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਵਿੱਚ ਐਡ ਕਰਾਵਾਂਗੇ। ਸੋ ਇਹ ਆਪਣੀਆਂ, ਕਿਉਂਕਿ ਆਪਾਂ ਪੰਜਾਬੀ ਆਪਾਂ ਤਾਂ ਜੋ ਜੰਮੇ ਆ ਉਦੋਂ ਲੋਰੀਆਂ ਪੰਜਾਬੀ 'ਚ ਮਿਲੀਆਂ, ਜਦੋਂ ਦੁਨੀਆ ਤੋਂ ਜਾਣਾ ਹੈ ਵੈਣ ਵੀ ਪੰਜਾਬੀ 'ਚ ਪੈਣਗੇ। ਜਦੋਂ ਮਰਨ ਤੋਂ ਲੈ ਕੇ ਜੰਮਣ ਤੱਕ ਹੈ ਹੀ ਪੰਜਾਬੀ ਹੈ, ਫਿਰ ਹੋਰ ਕਾਹਦੇ ਵਾਸਤੇ ਪੰਗਾ ਲੈਣਾ ਹੈ? ਹਾਂ, ਜਿੱਥੇ ਜ਼ਰੂਰਤ ਹੈ, ਕੋਈ ਨੈਸ਼ਨਲ ਲੈਵਲ ਦਾ ਮੁੱਦਾ ਹੈ, ਉੱਥੇ ਬੋਲ ਲਓ, ਉੱਥੇ ਹਿੰਦੀ ਬੋਲ ਲਓ, ਚਲੋ, ਹੈ ਨਾ, ਪਰ ਆਪਣੀ ਭਾਸ਼ਾ ਨੂੰ ਜ਼ਰੂਰ ਪਿਆਰ ਕਰੀਏ।